ਦੋਸਤੋ, ਕੈਨੇਡਾ ਦਾ ਵੀਜ਼ਾ ਲੱਗ ਚੁੱਕਿਆ, ਕੈਨੇਡਾ ਚੱਲੇ ਹੋ ਤਾਂ ਦੋ ਚਾਰ ਗੱਲਾਂ ਨਾ ਤੁਹਾਡੇ ਨਾਲ ਮੈਂ ਡਿਸਕਸ ਕਰਨੀਆਂ ਨੇ, ਉਹ ਜ਼ਰੂਰ ਸੁਣ ਕੇ ਜ਼ਰਾ ਆਪਦੇ ਜ਼ਿਹਨ 'ਚ ਵਸਾਉਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਸਭ ਪਤਾ ਤੇ ਮੈਂ ਬਹੁਤ ਸਿਆਣਾ। ਬਸ ਮੈਂ ਇਹ ਕਹੂੰਗਾ ਕਿ ਜਿੰਨਾ ਕੁ ਐਕਸਪੀਰੀਅੰਸ ਤੁਹਾਨੂੰ ਆਪਦੀ ਜ਼ਿੰਦਗੀ ਜਿਉਂਦਿਆਂ ਨੂੰ ਹੋ ਜਾਂਦਾ, ਤੇ ਆਪਣਾ ਇਹ ਫਰਜ਼ ਵੀ ਆ ਤੇ ਮੇਰੀ ਡਿਊਟੀ ਵੀ ਹੈ ਕਿ ਮੈਂ ਤੁਹਾਡੇ ਨਾਲ ਇਹਨਾਂ ਗੱਲਾਂ ਨੂੰ ਜ਼ਰੂਰ ਸ਼ੇਅਰ ਕਰਾਂ। ਦੋਸਤੋ, ਕੈਨੇਡਾ ਪਹੁੰਚਣ ਤੋਂ ਪਹਿਲਾਂ ਇਹ ਚੀਜ਼ ਜ਼ਰੂਰ ਧਿਆਨ 'ਚ ਰੱਖਿਓ ਕਿ ਅਸੀਂ ਆਏ ਕਿੱਥੋਂ ਆ, ਅਸੀਂ ਚੱਲੇ ਕਿੱਥੇ ਆ, ਤੇ ਸਾਡੇ ਮਾਪਿਆਂ ਨੇ ਢਿੱਡ ਬੰਨ੍ਹ ਕੇ ਕੀਤੀਆਂ ਹੋਈਆਂ ਜਿਹੜੀਆਂ ਕਮਾਈਆਂ ਨੇ, ਥੱਬਿਆਂ ਦੇ ਥੱਬੇ ਨੋਟ ਸਾਡੇ ਉੱਤੇ ਲਾਤੇ ਨੇ, ਇਹ ਅਸੀਂ ਕਦੇ ਨਹੀਂ ਭੁੱਲਣਾ। ਕਿਉਂਕਿ ਜੇ ਅਸੀਂ ਆਪਦਾ ਪਿੱਛਾ ਯਾਦ ਰੱਖਾਂਗੇ ਨਾ, ਤਾਂ ਸਾਨੂੰ ਕਈ ਵਾਰੀ ਉਹ ਜਿਹੜੀਆਂ ਯਾਦਾਂ ਨੇ ਉਹ ਸਾਨੂੰ ਕਈ ਵਾਰੀ ਆਪਦੇ ਪੰਧ ਤੋਂ ਜਦੋਂ ਅਸੀਂ ਥਿੜਕਣ ਲੱਗਦੇ ਹਾਂ ਤਾਂ ਸਾਨੂੰ ਉਹ ਦੁਬਾਰੇ ਯਾਦ ਆ ਜਾਣ ਤਾਂ ਅਸੀਂ ਰੁਕ ਜਾਂਦੇ ਹਾਂ। ਬੜੀਆਂ ਜ਼ਰੂਰੀ ਨੇ ਇਹ ਚੀਜ਼ਾਂ ਯਾਦ ਰੱਖਣੀਆਂ। ਦੂਸਰੀ ਚੀਜ਼ ਦੋਸਤੋ ਮੈਂ ਦੱਸਣੀ ਚਾਹੁੰਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਨਾ ਕਈ ਵਾਰੀ ਸਾਨੂੰ ਇਹੋ ਜਿਹੀਆਂ ਚੀਜ਼ਾਂ ਹੀ ਸੁਣਨ ਨੂੰ ਮਿਲੀ ਜਾਂਦੀਆਂ ਨੇ ਜਿਹਦੇ ਵਿੱਚ ਸਿਰਫ ਤੇ ਸਿਰਫ ਇੱਕ Negative ਪ੍ਰੋਪਾਗੈਂਡਾ ਹੀ ਚੱਲੀ ਜਾਂਦਾ। ਦੋਸਤੋ, ਇਹ ਨਹੀਂ ਹੈ ਕਿ ਨੈਗੇਟਿਵਿਟੀ ਨਹੀਂ ਆ, ਇਹ ਨਹੀਂ ਹੈ ਕਿ Negative ਪੁਆਇੰਟ ਨਹੀਂ ਨੇ, ਹਰ ਜਗ੍ਹਾ ਹੁੰਦੇ ਨੇ। ਪੰਜਾਬ ਦੇ ਆਪਦੇ ਨੇ, ਕੈਨੇਡਾ ਦੇ ਆਪਦੇ ਨੇ, ਹੋਰ ਕਿਸੇ ਮੁਲਕ ਦੇ ਆਪਦੇ ਹੋਣਗੇ। ਕੋਈ ਵੀ ਜਗ੍ਹਾ ਸਾਡੇ ਵਾਸਤੇ ਸੰਪੂਰਨ ਨਹੀਂ ਹੋ ਸਕਦੀ। ਇਨਸਾਨ ਨੇ ਪਰਿਸਥਿਤੀਆਂ ਅਨੁਸਾਰ ਢਲਣਾ ਹੁੰਦਾ। ਤੁਸੀਂ ਇੰਡੀਆ ਰਹਿੰਦੇ ਹੋ, ਪੰਜਾਬ ਰਹਿੰਦੇ ਹੋ, ਇੱਥੇ ਤੁਸੀਂ ਇੱਥੋਂ ਦੇ ਸਿਸਟਮ ਅਨੁਸਾਰ ਢਲ ਕੇ ਜਿਉਣਾ। ਜੇ ਕੈਨੇਡਾ ਚੱਲੇ ਹੋ ਤਾਂ ਕੈਨੇਡਾ 'ਚ ਉੱਥੋਂ ਦੇ ਸਿਸਟਮ ਅਨੁਸਾਰ ਢਲ ਕੇ ਜ਼ਿੰਦਗੀ ਜਿਉਣੀ ਜਾਣੀ ਆ। ਜਿੱਥੋਂ ਤੱਕ ਇਹ ਗੱਲ ਆ ਕਿ ਸਾਰੀ ਦੁਨੀਆ ਕੈਨੇਡਾ ਦੀ ਮਾੜੀ ਹੋ ਚੁੱਕੀ ਆ, ਸਾਰੇ ਏਜੰਟ ਉੱਥੇ ਮਾੜੇ ਨੇ, ਸਾਰੇ ਲੈਂਡਲੋਰਡਸ ਮਾੜੇ ਨੇ, ਸਾਰੇ EMPLOYERS ਮਾੜੇ ਨੇ, ਤਾਂ ਦੋਸਤੋ ਇਹਦੇ ਵਿੱਚ ਸਾਨੂੰ ਵਾਚਣਾ ਪਊਗਾ, ਸਾਨੂੰ ਜਾਂਚਣਾ ਪਊਗਾ ਆਪਦੇ ਆਪ ਨੂੰ ਵੀ ਕਿਤੇ ਅਸੀਂ ਤਾਂ ਨਹੀਂ ਸਭ ਤੋਂ ਮਾੜੇ, ਜੋ ਸਾਨੂੰ ਸਾਰੀ ਦੁਨੀਆ ਹੀ ਮਾੜੀ ਲੱਗਣ ਲੱਗ ਗਈ। ਸਾਡੇ ਤਾਂ ਗੁਰੂ ਸਾਹਿਬ ਨੇ ਕਿਹਾ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਜਿਸ ਦਿਨ ਅਸੀਂ ਇਸ ਚੀਜ਼ ਨੂੰ ਅਪਣਾ ਲਿਆ ਨਾ ਕਿ ਅਸੀਂ ਹੀ ਸਭ ਤੋਂ ਮਾੜੇ ਆ, ਆਟੋਮੈਟਿਕਲੀ ਸਾਰੀ ਦੁਨੀਆ ਸਾਨੂੰ ਚੰਗੀ ਲੱਗਣ ਲੱਗ ਜੂਗੀ। ਦੋਸਤੋ, ਮੇਰੀ ਇੱਕ ਗੱਲ ਨੂੰ ਧਿਆਨ 'ਚ ਰੱਖਿਓ, ਜੌਬਾਂ ਮਿਲਣਗੀਆਂ ਵੀ, ਜੌਬਾਂ ਛੁੱਟਣਗੀਆਂ ਵੀ, ਜੌਬਾਂ ਤੇ ਰੱਖਿਆ ਵੀ ਜਾਊਗਾ, ਜੌਬਸ ਤੇ ਕੱਢਿਆ ਵੀ ਜਾਊਗਾ, ਪੈਸੇ ਮਿਲਣਗੇ ਵੀ, ਪੈਸੇ ਨੱਪੇ ਵੀ ਜਾਣਗੇ। ਪਰ ਇਹਨਾਂ ਹਰ ਸਮੇਂ ਇਸ ਹਰ ਸਥਿਤੀ ਚੋਂ ਜਦੋਂ ਤੁਸੀਂ ਲੰਘੋਗੇ ਤਾਂ ਤੁਹਾਨੂੰ ਇੱਕ ਐਕਸਪੀਰੀਅੰਸ ਮਿਲੂਗਾ ਜਿਹੜਾ ਤੁਹਾਡੇ ਤੋਂ ਕੋਈ ਨਹੀਂ ਖੋਹ ਸਕੂਗਾ। ਤੇ ਇਹਨਾਂ ਮੁਸ਼ਕਲਾਂ 'ਚ ਹੀ ਅੱਗੇ ਵਧਣ ਨੂੰ, ਇਹਨਾਂ ਮੁਸ਼ਕਲਾਂ ਨੂੰ ਨਾਲ ਲੈ ਕੇ ਅੱਗੇ ਵਧਣ ਨੂੰ ਜ਼ਿੰਦਗੀ ਕਹਿੰਦੇ ਆ। ਤੇ ਸਾਰੀ ਜ਼ਿੰਦਗੀ ਇਹੋ ਜਿਹੀਆਂ ਮੁਸ਼ਕਲਾਂ ਦਾ, ਇਹੋ ਜਿਹੀਆਂ ਪ੍ਰਸਥਿਤੀਆਂ ਦਾ ਸਾਹਮਣਾ ਇੱਕ ਇਨਸਾਨ ਕਰਦਾ ਰਹਿੰਦਾ। ਜਿੱਥੋਂ ਤੱਕ ਗੱਲ ਸੈਲਫ ਰਿਸਪੈਕਟ ਦੀ ਹੈ ਨਾ ਦੋਸਤੋ, ਪਹਿਲਾਂ ਉਹ ਆਪਾਂ ਕਮਾ ਲਈਏ। ਬਿਨਾਂ ਕੁਝ ਕਮਾਏ ਜੇ ਸਾਡੇ ਧੌਣ ਦੇ ਵਿੱਚ ਸਰੀਆ ਨਾ, ਤਾਂ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਕਾਮਯਾਬ ਨਹੀਂ ਕਰ ਸਕਦੀ। ਕਾਮਯਾਬ ਉਹੀ ਹੁੰਦਾ ਜਿਹਨੂੰ ਝੁਕਣਾ ਆਉਂਦਾ। ਤੇ ਕਹਿੰਦੇ ਹੁੰਦੇ ਆ ਬੇਇੱਜ਼ਤੀਆਂ ਉਹਨਾਂ ਦੀਆਂ ਹੀ ਜ਼ਿਆਦੇ ਹੁੰਦੀਆਂ ਨੇ ਜਿਨ੍ਹਾਂ ਦੀਆਂ ਇੱਜ਼ਤਾਂ ਬਹੁਤ ਛੋਟੀਆਂ ਰਹਿ ਜਾਂਦੀਆਂ ਨੇ। ਕੰਮ ਕਰਨ ਨੂੰ ਆਪਦੀ ਬੇਇੱਜ਼ਤੀ ਨਹੀਂ ਮੰਨਣਾ। EMPLOYER ਵੱਲੋਂ ਜਾਂ ਸੀਨੀਅਰ ਵੱਲੋਂ ਮਾਰੀ ਗਈ ਝਿੜਕ ਨੂੰ ਆਪਦੀ ਬੇਇੱਜ਼ਤੀ ਨਹੀਂ ਮੰਨਣਾ। ਦੋਸਤੋ, ਹਰ ਤਰ੍ਹਾਂ ਦੀ ਸਿਚੁਏਸ਼ਨ ਤੁਹਾਨੂੰ ਕੁਝ ਨਾ ਕੁਝ ਸਿਖਾ ਕੇ ਜਾਊਗੀ, ਪਰ ਇੰਨੀ ਚੀਜ਼ ਜ਼ਰੂਰ ਯਾਦ ਰੱਖਣੀ ਆ ਕਿ ਅਸੀਂ ਉਹਨਾਂ ਘਰਾਂ ਚੋਂ ਉੱਠ ਕੇ ਆਏ ਆ ਜਿੱਥੇ ਸਾਡੇ ਬਾਪੂ ਨੇ ਕੋਈ ਚੀਜ਼ ਨਵੀਂ ਲੈਣ ਤੋਂ ਪਹਿਲਾਂ ਇਹ ਸੋਚਿਆ ਸੀ ਕਿ ਨਹੀਂ, ਮੈਂ ਆਪਦੇ ਪੁੱਤ ਨੂੰ ਬਾਹਰ ਭੇਜਣਾ, ਆਪਦੀ ਧੀ ਨੂੰ ਬਾਹਰ ਭੇਜਣਾ, ਉਹ ਪੈਸੇ ਉੱਥੇ ਵਰਤ ਲਓ। ਸਾਡੀ ਮਾਂ ਬਾਜ਼ਾਰ ਗਈ, ਰਿਕਸ਼ਾ ਨਹੀਂ ਕਰਾਇਆ 10 ਰੁਪਏ ਦਾ, ਤੁਰ ਕੇ ਆ ਗਈ, ਸਿਰਫ ਉਹ 10 ਰੁਪਏ ਇਸ ਕਰਕੇ ਬਚਾ ਲਏ ਕਿ ਮੇਰੇ ਧੀ ਪੁੱਤ ਦੇ ਕੰਮ ਆ ਜਾਣਗੇ। ਅਸੀਂ ਉਹ ਲੜਾਈਆਂ ਲੜਨੀਆਂ ਨੇ ਤੇ ਅਸੀਂ ਉਹ ਲੜਾਈਆਂ ਲੜਨ ਲਈ ਕੈਨੇਡਾ ਚੱਲੇ ਆ। ਤੇ ਜੇ ਅਸੀਂ ਆਪਦੇ ਆਪ ਨੂੰ ਪਹਿਲਾਂ ਹੀ ਹੀਰੋ ਜਾਂ ਅਸੀਂ ਬਹੁਤ ਆਪਦੇ ਆਪ ਨੂੰ ਨਾਡੂ ਖਾਂ ਸਮਝਣ ਲੱਗ ਜਾਂਗੇ ਨਾ, ਫਿਰ ਜਾਣ ਦੀ ਲੋੜ ਨਹੀਂ, ਫਿਰ ਤੁਸੀਂ ਇੱਥੇ ਹੀ ਚੰਗੇ ਆ। ਤੇ ਜਿੱਥੋਂ ਤੱਕ ਚੰਗੇ ਮਾੜੇ ਲੋਕਾਂ ਦੀ ਗੱਲ ਆ, ਤਾਂ ਮੈਂ ਅੱਜ ਦੱਸਣਾ ਚਾਹੁੰਦਾ ਤੁਹਾਨੂੰ, ਅੱਜ ਵੀ ਕੈਨੇਡਾ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਚੰਗੇ ਲੋਕਾਂ ਦੀ ਗਿਣਤੀ ਮਾੜਿਆਂ ਨਾਲੋਂ ਜ਼ਿਆਦਾ ਆ। ਬਸ ਸਾਨੂੰ ਆਪਦੇ ਦੇਖਣ ਦਾ ਨਜ਼ਰੀਆ ਠੀਕ ਕਰਨਾ ਪਊਗਾ ਤੇ ਘਰੋਂ ਨਿਕਲਣ ਤੋਂ ਪਹਿਲਾਂ ਇੱਕ ਅਰਦਾਸ ਕਿ ਸਹੀ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚਿੱਤ ਆਵੇ। ਤਾਂ ਮੈਂ ਵਾਅਦਾ ਕਰਦਾ ਤੁਹਾਡੇ ਨਾਲ ਚੰਗੇ ਲੋਕ ਮਿਲਣਗੇ, ਚੰਗੇ ਐਕਸਪੀਰੀਅੰਸ ਹੋਣਗੇ। ਬਸ ਫਰਕ ਕਿੱਥੇ ਪੈ ਜਾਂਦਾ? ਫਰਕ ਪੈਂਦਾ ਸੋਚ ਤੇ, ਫਰਕ ਪੈ ਜਾਂਦਾ ਕਿ ਤੁਸੀਂ ਕਿਹੋ ਜਿਹੀਆਂ ਚੀਜ਼ਾਂ ਨੂੰ ਆਪਦੇ ਵੱਲ ਆਕਰਸ਼ਿਤ ਕਰਦੇ ਹੋ। ਅਸੀਂ ਆਪਦਾ ਜਿਹੜਾ ਪੁਆਇੰਟ ਆਫ View ਆ ਉਸ ਗੰਦੀ ਮੱਖੀ ਵਰਗਾ ਨਹੀਂ ਰੱਖਣਾ ਜਿਹੜਾ ਸਾਰਾ ਜਿਸਮ ਛੱਡ ਕੇ ਜ਼ਖਮ ਤੇ ਬੈਠੇ। ਨਹੀਂ, ਅੱਜ ਵੀ ਚੰਗਾਪਨ ਜ਼ਿਆਦੇ ਆ, ਅਸੀਂ ਉਹਨਾਂ ਨੂੰ ਲੱਭਣਾ, ਚੰਗੇ ਬਣਨਾ, ਚੰਗੇ ਬਣ ਕੇ ਲੋਕਾਂ ਦੇ ਨਾਲ ਚੰਗੇ ਤਰੀਕੇ ਨਾਲ ਵਿਚਰਨਾ। ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਡੇ ਨਾਲ ਹਮੇਸ਼ਾ ਕੁਝ ਚੰਗਾ ਚੰਗਾ ਹੀ ਵਾਪਰੂਗਾ। ਇਹ ਮੈਂ ਆਪਦੀ ਜ਼ਿੰਦਗੀ 'ਚ ਜਿੰਨੀ ਕੁ ਐਕਸਪੀਰੀਅੰਸ ਕੀਤੀ ਆ ਉਹਦੇ ਵਿੱਚੋਂ ਦੱਸ ਰਿਹਾ, ਇਹ ਮੈਂ ਸਿਰਫ ਸਿਰਫ ਗੱਲਾਂ ਨਹੀਂ ਕਰ ਰਿਹਾ। ਧੰਨਵਾਦ।